ਤੇ ਉਧਰ ਕਾਰ ਤਾਂ ਨਹੀਂ ਆਉਂਦੀ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਹੋ ਗਏ ਨੇ ਮਾਰਨਿੰਗ ਦੇ ਵੱਜ ਗਏ ਨੇ ਬਾਰਾਂ ਤੇ ਆਪਾਂ ਕੱਲ ਗਏ ਦੀ ਸ਼ਹਿਰ ਧੂਰੀ ਤੇ ਆਪਾਂ ਨੇ ਉੱਥੋਂ ਨਾ shopping ਕਰੀ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆਪਾਂ ਨੇ ਕਿਹੜਾ ਕਿਹੜਾ ਸਮਾਨ ਲਿਆਂਦਾ। ਇਹ ਦੇਖੋ ਜੀ, ਇੱਧਰ ਆਪਾਂ ਨਾ ਇੱਕ ਲੈ ਕੇ ਆਏ ਆ ਕੜਾਹੀ। ਤੇ ਆਪਾਂ ਨਾ ਪਹਿਲੀ ਵਾਰ ਗਏ ਤੇ ਧੂਰੀ। ਦੇਖੋ ਜੀ, ਧੂਰੀ ਇੰਨੀ ਜ਼ਿਆਦਾ ਦੂਰ ਹੈ ਨਾ, ਬੱਸ ਹੋ ਗਈ ਸਾਡੀ ਤਾਂ। ਅਸੀਂ ਗਏ ਸਵੇਰ ਦੇ ਸਾਢੇ ਕੁ ਗਿਆਰਾਂ ਵਜੇ ਗਏ ਤੇ ਤੇ ਸ਼ਾਮ ਨੂੰ ਅਸੀਂ ਸਾਢੇ ਕੁ ਛੇ ਵਜੇ ਮੁੜ ਕੇ ਆਏ ਹਾਂ। ਇੱਕ ਰਿਸ਼ਤੇਦਾਰੀ ਵੀ ਹੈਗੀ ਸਾਡੀ ਉੱਧਰ। ਪਹਿਲਾਂ ਅਸੀਂ ਰਿਸ਼ਤੇਦਾਰੀ ਵਿੱਚ ਪਹੁੰਚੇ, ਉਸ ਤੇ ਮਗਰੋਂ ਫਿਰ ਅਸੀਂ ਧੂਰੀ ਸ਼ਹਿਰ ਤੋਂ ਕੀਤੀ shopping. ਤੇ ਆਪਾਂ ਤੁਹਾਨੂੰ ਰਾਤ ਕੱਲ੍ਹ ਟਾਈਮ ਲੱਗਿਆ ਨਹੀਂ ਹੈਗਾ, ਮੈਂ ਕਿਹਾ ਵੀ ਚਲੋ ਸਵੇਰੇ ਮਾਰਨਿੰਗ ਵੇਲੇ ਤਾਂ ਆਪਾਂ ਤੁਹਾਨੂੰ ਚੀਜ਼ ਦਿਖਾਵਾਂਗੇ ਆਪਾਂ ਕਿਹੜੀ ਕਿਹੜੀ ਚੀਜ਼ ਲੈ ਕੇ ਆਏ ਆ ਖਰੀਦ ਕੇ। ਦੇਖੋ ਜੀ, ਇੱਕ ਤਾਂ ਆਪਾਂ ਲੈ ਕੇ ਆਏ ਆ ਫਰਿੱਜ ਖਰੀਦ ਕੇ ਲੈ ਕੇ ਆਏ ਆ, ਉਹ ਆਪਾਂ ਨੇ ਰਸੋਈ ਦੇ ਵਿੱਚ ਲਾ ਦਿੱਤੀ ਹੈ ਤੇ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਮੈਨੂੰ ਨਾ ਕੜਾਹੀ ਬਹੁਤ ਵਧੀਆ ਲੱਗੀ ਹੈ, ਮੈਂ ਕਿਹਾ ਚਲੋ ਇਹ ਕੜਾਹੀ ਲੈ ਕੇ ਚੱਲਦੇ ਹਾਂ ਜ਼ਰੂਰ। ਇਹ ਦੇਖੋ ਕਿੰਨੀ ਵਧੀਆ ਕੜਾਹੀ ਹੈ। ਦੇਖੋ ਇਹਦੇ ਵਿੱਚ ਨਾ ਬਿਲਕੁਲ ਵੀ ਨਾ ਜਦੋਂ ਆਪਾਂ ਸਬਜ਼ੀ ਬਣਾਉਂਗੇ ਨਾ, ਸਬਜ਼ੀ ਹੇਠਾਂ ਨਹੀਂ ਲੱਗਣੀ ਹੈਗੀ। ਦੇਖੋ ਐਨ ਪੂਰੀ ਨਾ ਮਜ਼ਬੂਤ ਹੈ ਕੜਾਹੀ ਦਾ ਥੱਲਾ ਦੇਖੋ ਕਿੰਨਾ ਭਾਰੀ ਆ ਤੇ ਹੈਂਡਲ ਵੀ ਬਹੁਤ ਵਧੀਆ ਲੱਗੇ ਹੋਏ ਨੇ। ਦੇਖੋ ਜੀ, ਇਹ ਢੱਕਣ ਹੈ। ਇਸ ਤੋਂ ਵੀ ਛੋਟੀਆਂ ਛੋਟੀਆਂ ਕੜਾਹੀਆਂ ਤੀਆਂ, ਮੈਂ ਕਿਹਾ ਵੀ ਵੱਡੀ ਕੜਾਹੀ ਦਾ ਫਾਇਦਾ, ਚਾਹੇ ਸਬਜ਼ੀ ਥੋੜੀ ਬਣਾ ਲਓ ਚਾਹੇ ਬਹੁਤੀ ਬਣਾ ਲਓ। ਤੇ ਦੇਖਣ ਵਿੱਚ ਮੈਨੂੰ ਤਾਂ ਨਾ ਬਹੁਤ ਵਧੀਆ ਲੱਗੀ, ਮੇਰਾ ਤਾਂ ਦਿਲ ਕਰੇ ਵੀ ਇਹਨੂੰ ਕੜਾਹੀ ਨੂੰ ਨਾ ਖਰੀਦੇ ਲਵਾਂ। ਚਲੋ ਜੀ, ਆਪਾਂ ਨੇ ਫਿਰ ਇਹ ਖਰੀਦੇ ਲਈ ਹੈ ਤੇ ਦੇਖੋ ਵਿੱਚੋਂ ਕਿੰਨੀ ਵਧੀਆ ਹੈ, ਪੂਰੀ ਐ ਚਮਕਦੀ ਹੈ। ਗੈਸ ਤੇ ਵੀ ਧਰ ਹੋ ਜੂਗੀ ਤੇ ਬਿਜਲੀ ਵਾਲੇ ਚੁੱਲ੍ਹੇ ਤੇ ਵੀ ਵਰਤੋਂ ਜਾਊਗੀ। ਤੇ ਆਪਾਂ ਦੋਹੇ ਚੁੱਲ੍ਹਿਆਂ ਵਾਸਤੇ ਲੈ ਕੇ ਆਏ ਆ। ਤੇ ਢੱਕਣ ਵੀ ਦੇਖੋ ਕਿੰਨਾ ਵਧੀਆ ਹੈ, ਪੂਰਾ ਮਜ਼ਬੂਤ ਹੈ। ਦੇਖੋ ਜੀ, ਇਹ ਲੈ ਕੇ ਆਏ ਆ ਆਪਾਂ ਰਸੋਈ ਵਾਸਤੇ ਚੁੱਲ੍ਹਾ। ਇਹਦੇ ਪਰ ਆਪਾਂ ਵਧੀਆ ਵਧੀਆ ਖਾਣੇ ਬਣਾਇਆ ਕਰਾਂਗੇ, ਕੁਕਿੰਗ ਕਰਿਆ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਿਆ ਕਰਾਂਗੇ। ਇਹ ਆਪਾਂ ਨੇ ਲਿਆਂਦਾ ਇਹ ਚਾਰ ਚੁੱਲ੍ਹਿਆਂ ਵਾਲਾ ਤੇ ਦੇਖੋ ਜੀ ਕਿੰਨਾ ਵਧੀਆ ਹੈ, ਪੂਰੀ ਐਨ ਪੈਕਿੰਗ ਕੀਤੀ ਹੋਈ ਹੈ ਤੇ ਕਲਰ ਵੀ ਮੈਨੂੰ ਬਹੁਤ ਵਧੀਆ ਲੱਗਿਆ ਇਹਦਾ। ਤੇ ਪਹਿਲਾਂ ਅਸੀਂ ਲੈਣ ਲੱਗੇ ਤੇ ਦੋ ਚੁੱਲ੍ਹਿਆਂ ਵਾਲਾ, ਮੈਂ ਕਿਹਾ ਵੀ ਦੋ ਚੁੱਲ੍ਹਿਆਂ ਵਾਲਾ ਤਾਂ ਵੀ ਆਪਣੇ ਕੋਲ ਹੈਗਾ ਹੀ ਹੈ, ਤੇ ਹੁਣ ਚਾਰ ਚੁੱਲ੍ਹਿਆਂ ਵਾਲਾ ਲੈਂਦੇ ਆ। ਕਿਸੇ ਪਰ ਸਾ ਰੋਟੀ ਬਣਾ ਲਓ, ਸਬਜ਼ੀ ਗਰਮ ਕਰ ਲਓ, ਦੁੱਧ, ਤੇ ਇਸ ਤਰ੍ਹਾਂ ਨਾ ਚਾਰੇ ਚਾਰੇ ਚੀਜ਼ਾਂ ਵਾਲਾ ਨਾ ਫਿਰ ਵਰਤੋਂ ਚ ਆ ਜਾਂਦਾ ਹੈ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਦੇਖੋ ਹਲੇ ਰੀਬਨ ਰੂਬਨ ਐ ਚੰਗੀ ਤਰ੍ਹਾਂ ਨਾ ਪੂਰਾ ਐਨ ਪੈਕਿੰਗ ਕੀਤੀ ਹੋਈ ਆ। ਤੇ ਹੁਣ ਅੱਜ ਆਪਾਂ ਨਾ ਫਿਰ ਇਹਨੂੰ ਲਾਵਾਂਗੇ, ਇਹਦੇ ਪਰ ਖਾਣਾ ਖੂਣਾ ਬਣਾਵਾਂਗੇ। ਦੇਖੋ ਜੀ, ਇਹ ਕਰੀ ਤੀ ਆਪਾਂ ਨੇ shopping ਤੇ ਮੈਨੂੰ ਚੁੱਲ੍ਹਾ ਇੰਨਾ ਜ਼ਿਆਦਾ ਪਸੰਦ ਆਇਆ ਨਾ, ਬਹੁਤ ਵਧੀਆ ਲੱਗਿਆ। ਤੇ ਆਪਾਂ ਹੁਣ ਰਸੋਈ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਉਣੇ ਆ। ਚਲੋ ਹੁਣ ਆਪਾਂ ਰਸੋਈ ਵਿੱਚ ਚੱਲਦੇ ਆਂ। ਇਹ Samsung ਦੀ ਹੈਗੀ ਫਰਿੱਜ ਤੇ ਹੁਣ ਆਪਾਂ ਨਾ ਇਹਨੂੰ ਖੋਲਦੇ ਆਂ। ਇਹ ਤਾਂ ਮੇਰੇ ਨਾਲੋਂ ਵੀ ਕਾਫੀ ਲੰਬੀ ਹੈ ਨੀ। ਦੇਖਿਓ ਹੌਲੀ ਹੌਲੀ। ਆ ਬਿੱਲ ਰੱਖ ਦੋ। ਉੱਪਰ ਨੂੰ ਚੱਕ ਦੇ। ਦੇਖੋ ਝੁੰਮਰ ਮਾੜਾ ਟੇਢਾ ਕਰ ਲੈਂਦੇ। ਦੇਖੋ ਜੀ, ਇਹ ਹੈਗੀ ਆਪਣੀ ਨਵੀਂ ਫਰਿੱਜ।
ਚਲੋ ਜੀ, ਆਪਾਂ ਨੇ ਤਾਂ ਨਵੀਂ ਫਰਿੱਜ ਲਿਆਂਦੀ ਹੈ ਤੇ ਇਹ ਹੈਗੀ ਸਾਡੀ ਪੁਰਾਣੀ ਫਰਿੱਜ। ਇਹ ਅਸੀਂ ਨਾ ਹੁਣ ਨਾ ਸੇਲ ਕਰ ਦੇਣੀ ਆ। ਜਿਹੜੇ ਵੀ ਕੋਈ ਮੇਰੇ ਵੀਰ ਭੈਣ ਭਾਈ ਨੇ ਫਰਿੱਜ ਲੈਣੀ, ਲੈ ਸਕਦੇ ਆ। ਤੇ ਸਾਡੇ ਹਲੇ ਘਰੇ ਪਈ ਆ।
ਨੂੰ ਇੱਧਰ ਲਾ ਕੇ ਲਾਉਣੀ ਆ।
ਗੇਟ ਵੀ ਪੂਰਾ ਪੂਰਾ ਹੀ ਹੈ। ਉੱਥੋਂ ਸਮਾਨ ਚੱਕ ਤੱਕ ਚੱਕਣਾ ਹਲੇ
ਚੱਕਿਆ ਹੋਇਆ।
ਕਰ ਜੋ ਮਾੜਾ ਜਿਹਾ, ਇਹਨੂੰ ਸਿੱਧੀ ਕਰ ਲੈਂਦੇ ਪਹਿਲਾਂ। ਦੇਖਿਓ, ਟੇਢੀ ਹੋ ਜਾਂਦੀ ਇੱਕ ਪਾਸੇ ਨੂੰ। ਦੇਖੋ ਦੇਖਿਓ ਹੌਲੀ। ਚਲੋ ਚਲੋ ਜੀ, ਹੁਣ ਫਰਿੱਜ ਨਾ ਆਪਣੀ ਜਗ੍ਹਾ ਤੇ ਆ ਗਈ ਹੈ। ਮਾੜਾ ਜਿਹਾ ਇੱਧਰ ਹੋ ਜਾ, ਇਹਨੂੰ ਪਰਲੀ ਸਾਈਡ ਕਰ ਦਈਏ ਮਾੜਾ ਜਿਹਾ।
ਉਹ ਫਿਰ ਪਹਿਲਾਂ
ਮਾੜਾ ਜਿਹਾ ਮੋਰੀ ਵਿੱਚ
ਤਾਰ ਤਾਂ ਖੋਲ ਲੋ।
ਇੱਥੋਂ ਮੈਨੂੰ ਮਾੜਾ ਜਿਹਾ ਚਾਕੂ ਦੇ ਦਿਓ।
ਲਾਉਣੀ ਨਹੀਂ ਹੈਗੀ, ਲਾਉਣੀ ਸਵੇਰੇ ਆ। ਉਹ ਕਹਿੰਦਾ ਵੀ ਕਾਹੇ ਦੋ ਤਿੰਨ ਘੰਟੇ ਨੂੰ ਖੜੀ ਰਹਿਣੀ।
ਮੈਨੂੰ ਕਲਰ ਇਹਦਾ ਇੰਨਾ ਜ਼ਿਆਦਾ ਪਿਆਰਾ ਲੱਗਿਆ ਨਾ, ਜਿਹੜੀ ਸਾਡੀ ਪੁਰਾਣੀ ਫਰਿੱਜ ਸੀ ਨਾ, ਉਹਦਾ ਕਲਰ ਹੈਗਾ ਤਾਂ ਬਲੈਕ, ਇਹ ਰੰਗ ਬਹੁਤ ਵਧੀਆ। ਇਹਨੂੰ ਆਪਾਂ ਨਾ ਸਵੇਰੇ ਚਾਲੂ ਕਰਾਂਗੇ। ਉਹਦੇ ਨਾਲੋਂ ਮੈਂ ਕਹਿੰਦੀ ਆ ਵੀ ਜਗ੍ਹਾ ਜ਼ਿਆਦਾ ਘੇਰ ਲਈ ਇਹਨੇ, ਥੋੜਾ ਜਿਹਾ ਫਰਕ ਹੈ, ਲੰਬੀ ਵੀ ਹੈਗੀ ਥੋੜੀ ਜਿਹੀ। ਇਹ ਨਾ ਟਾਇਰਾਂ ਦੀ ਨਾ ਸੈਟਿੰਗ ਜੀ ਕਰਨੇ ਵਾਲੀ ਹੈ। ਚਲੋ ਜੀ, ਇਹ ਹੈਗੀ ਆਪਣੀ ਫਰਿੱਜ ਨਵੀਂ ਤੇ ਦੇਖੋ ਵਿੱਚੋਂ ਕਿੰਨੀ ਖੁੱਲੀ ਡੁੱਲੀ ਆ। ਤੇ ਆਪਾਂ ਤੁਹਾਨੂੰ ਸਾਰੀ ਫਰਿੱਜ ਦਿਖਾਉਣੇ ਆ ਤੇ ਬਹੁਤ ਵੱਡੇ ਵੱਡੇ ਵਿੱਚ ਖਾਨੇ ਨੇ ਇੱਧਰ ਬੋਤਲਾਂ ਰੱਖਣ ਵਾਸਤੇ। ਦੇਖੋ ਜੀ, ਇਹ ਹੈਗੀ ਆਪਣੀ ਨਵੀਂ ਫਰਿੱਜ ਤੇ ਆਪਣੇ ਰਸੋਈ ਦੇ ਵਿੱਚ ਨਾ ਚੰਗੀ ਤਰ੍ਹਾਂ ਫਿੱਟ ਕਰ ਦਿੱਤੀ ਆ ਤੇ ਆਪਾਂ ਨਾ ਸਵੇਰੇ ਚਾਲੂ ਕਰਾਂਗੇ, ਫਿਰ ਇਹਦੇ ਵਿੱਚ ਨਾ ਫਿਰ ਕੱਲ੍ਹ ਨੂੰ ਆਪਾਂ ਸਮਾਨ ਰੱਖਾਂਗੇ। ਇੱਧਰ ਜਿਹੜਾ ਬਰਫ ਵਾਲਾ ਖਾਨਾ ਨਾ, ਇਹ ਵੀ ਦੇਖੋ ਕਾਫੀ ਵੱਡਾ ਖੁੱਲਾ ਡੁੱਲਾ ਏ। ਦੇਖੋ, ਆ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਇਹ ਟੁਕੜੀਆਂ ਵਾਲੇ ਖਾਨੇ ਵਾਲੀ ਆ, ਜਿਹੜੇ ਛੋਟੇ ਛੋਟੇ ਪੀਸ ਜਿਹੇ ਹੁੰਦੇ ਆ। ਤੇ ਦੇਖੋ ਦੇਖੋ ਹੇਠਾਂ ਵੀ ਨਾ ਪੂਰਾ ਐਨ ਖੁੱਲਾ ਏ। ਚਲੋ ਜੀ, ਆਪਾਂ ਨੇ ਹੁਣ ਇਹਦੀ ਡੋਰ ਬੰਦ ਕਰ ਦਿੱਤੀ ਆ। ਚਲੋ ਜੀ, ਹੁਣ ਆਪਾਂ ਨਵਾਂ ਚੁੱਲ੍ਹਾ ਲੈ ਆਏ ਆ ਆਪਣੀ ਕਿਚਨ ਦੇ ਵਿੱਚ ਤੇ ਹੁਣ ਆਪਾਂ ਨਾ ਇਹਦੀ ਸੈਟਿੰਗ ਕਰਦੇ ਆ। ਦੇਖੋ ਜੀ, ਕਿੰਨੀਆਂ ਜ਼ਿਆਦਾ ਚਮਕਾਂ ਮਾਰਦਾ ਆਪਣਾ ਚੁੱਲ੍ਹਾ। ਇੱਕ ਪਾਸੇ ਰੱਖ ਦੇ ਇਹਨੂੰ। ਆ ਲਿਆਣਾ ਹੈ ਆਪਣੀ ਸੈਲਫ ਵੱਡੀ ਹੈ ਨਾ, ਇਹਨੂੰ ਆਪਾਂ ਨਾ ਬਾਹਰਲੀ ਕਿਚਨ ਦੇ ਵਿੱਚ ਲਾ ਦਾਂਗੇ।
ਨਹੀਂ, ਕੱਲ੍ਹ ਨੂੰ ਫੇਰ ਕੰਮ ਆ ਜਾਂਦਾ, ਫਿਰ ਕੱਲ੍ਹ ਨੂੰ ਪਾੜਨਾ ਮੱਲੇ ਲੈ ਕੇ ਖੋਲ੍ਹ ਬਸ। ਇਸ ਤਰ੍ਹਾਂ ਜਿਹੋ ਜਿਹਾ ਸੈਲਫ ਦਾ ਰੰਗ ਹੈ ਨਾ, ਉਹੋ ਜਿਹਾ ਹੀ ਹੋ ਗਿਆ ਇਹਦਾ ਨਾਲ ਰੰਗ ਵੀ। ਇਹਦਾ ਪੈਪ ਦਾ ਸਿਸਟਮ ਪਿੱਛੇ ਹੁੰਦਾ ਹੈ। ਲੈ ਜੇ ਆਪਾਂ ਇਸ ਤਰ੍ਹਾਂ ਵੀ ਰੱਖੂਗੇ ਨਾ, ਫੇਰ ਵੀ ਮੂਹਰੇ ਜਗ੍ਹਾ ਇੰਨੀ ਜ਼ਿਆਦਾ ਬਚ ਰਹਿਣੀ ਹੈ। ਚਲੋ ਜੀ, ਹੁਣ ਆਪਾਂ ਨਾ ਇਹਨੂੰ ਖੋਲਦੇ ਆਂ, ਚਾਕੂ ਲਿਆਉਂਦੇ ਹਾਂ। ਹੁਣ ਆਪਾਂ ਨਾ ਇਹਦਾ ਰੀਬਨ ਦਿੰਦੇ ਆ ਕੱਟ, ਤੇ ਇੱਧਰਲੇ ਪਾਸੇ ਤੇ ਵੀ ਰੀਬਨ ਕੱਟ ਦਈਏ। ਤੇ ਹੁਣ ਆਪਾਂ ਨਾ ਜਦ ਚੁੱਲ੍ਹਾ ਚਲਾਵਾਂਗੇ ਨਾ, ਇਹਦੇ ਪਰ ਨਾ ਮਿੱਠਾ ਭੋਜਨ ਬਣਾਵਾਂਗੇ, ਚਾਹੇ ਆਪਾਂ ਸੂਜੀ ਦਾ ਕੜਾਹ ਬਣਾਈਏ, ਉਸ ਤੇ ਮਗਰੋਂ ਆਪਾਂ ਨਾ ਫੇਰ ਰੈਸਪੀਆਂ ਬਣਾਇਆ ਕਰਾਂਗੇ। ਇੱਕ ਹੋਰ ਦਿਖਾਉਂਦਾ ਤਾਂ ਉਹ ਨਹੀਂ ਮੈਨੂੰ ਇੰਨਾ ਵਧੀਆ ਲੱਗਿਆ ਹੈਗਾ, ਇਹ ਵਧੀਆ ਜੀ। ਆਹ ਕਿੰਨੀ ਵਧੀਆ ਸਪੰਜ ਜੀ ਹੈ, ਨੀ ਕੜੀ ਪਈ ਹੈ। ਦੇਖੋ ਜੀ, ਆਪਾਂ ਜਦ ਕੋਈ ਨਵੀਂ ਚੀਜ਼ ਲਿਆਉਂਦੇ ਆ ਨਾ, ਕਿੰਨਾ ਜ਼ਿਆਦਾ ਨਾ ਆਪਾਂ ਨੂੰ ਚਾਅ ਹੁੰਦਾ ਵੀ ਇਹਨੂੰ ਛੇਤੀ ਤੋਂ ਛੇਤੀ ਆਪਾਂ ਵਰਤੋਂ ਵਿੱਚ ਲਿਆਈਏ। ਸਾਰੇ ਪਾ ਦੇ। ਚਲੋ ਜੀ, ਉਹ ਇੱਕ ਸਾਈਡ ਪਏ ਨੇ। ਚਲੋ ਜੀ, ਆਪਾਂ ਨਾ ਹੁਣ ਇਹਦਾ ਪੈਪ ਨਾ ਇੱਧਰ ਲਾ ਦੇਵਾਂਗੇ ਤੇ ਅੱਜ ਆਪਾਂ ਲਾਵਾਂਗੇ ਨਵਾਂ ਚੁੱਲ੍ਹਾ, ਤੇ ਆਪਾਂ ਪਹਿਲਾਂ ਇਹਦਾ ਪੈਪ ਖੋਲੀਏ। ਚਲੋ ਜੀ, ਆਪਾਂ ਨੇ ਨਾ ਨਵਾਂ ਚੁੱਲ੍ਹਾ ਇਹਨੂੰ ਫਿੱਟ ਕਰ ਦਿੱਤਾ ਹੈ ਤੇ ਆਪਾਂ ਨੇ ਪੈਪ ਵੀ ਲਾ ਦਿੱਤੀ ਆ, ਤੇ ਆਪਾਂ ਨੇ ਨਾ ਬਾਲ ਕੇ ਵੀ ਦੇਖਿਆ ਦਾ ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ। ਦੇਖੋ ਦੇਖੋ ਆਪਣੀ ਰਸੋਈ ਵਿੱਚ ਨਾ ਕਿੰਨਾ ਵਧੀਆ ਲੱਗਦਾ ਚੁੱਲ੍ਹਾ, ਤੇ ਪੱਥਰ ਦਾ ਰੰਗ ਵੀ ਨਾਲੇ ਸੇਮ ਮਿਲ ਗਿਆ ਹੈ। ਦੇਖੋ ਜੀ, ਇਹ ਕਰੀ ਤੀ ਅਸੀਂ shopping ਤੇ ਮੈਨੂੰ ਤਾਂ ਚੁੱਲ੍ਹਾ ਬਹੁਤ ਵਧੀਆ ਲੱਗਿਆ। ਤੇ ਜਿਹੜਾ ਦੂਸਰਾ ਚੁੱਲ੍ਹਾ ਨਾ, ਉਹ ਆਪਾਂ ਨੇ ਬਾਹਰਲੀ ਕਿਚਨ ਦੇ ਵਿੱਚ ਫਿੱਟ ਕਰ ਦਿੱਤਾ ਹੈ, ਤੇ ਜੇ ਉੱਥੇ ਲੋੜ ਪਈ ਨਾ, ਉੱਥੇ ਮਾੜਾ ਮੋਟਾ ਆਪਾਂ ਚੀਜ਼ ਬਣਾਉਂਦੇ ਹੁੰਦੇ ਆ, ਤਾਂ ਉਹ ਵਰਤੋਂ ਦੇ ਵਿੱਚ ਆ ਜਾਊਗਾ। ਤੇ ਦੇਖੋ ਜੀ, ਤੇ ਮੈਨੂੰ ਬਹੁਤ ਵਧੀਆ ਚੁੱਲ੍ਹਾ ਲੱਗਿਆ, ਦੇਖੋ ਕਿੰਨਾ ਵਧੀਆ ਲੱਗਦਾ। ਦੇਖੋ ਹੁਣ ਆਪਾਂ ਇਹਦੇ ਪਰ ਨਾ ਸੋਹਣੀਆਂ ਸੋਹਣੀਆਂ ਰੈਸਪੀਆਂ ਬਣਾਇਆ ਕਰਾਂਗੇ। ਦੇਖੋ ਜੀ, ਇਹ ਕਰੀ ਤੇ ਆਪਾਂ ਨੇ shopping, ਤੇ ਆਪਾਂ ਤੁਹਾਨੂੰ ਅਗਲੀ shopping ਦਿਖਾਉਣੇ ਆ। ਦੇਖੋ ਜੀ, ਇਹ ਇਹ ਆਪਾਂ ਨੇ ਕੱਲ੍ਹ ਲਿਆਂਦੀ ਸੀ ਨਵੀਂ ਫਰਿੱਜ, ਤੇ ਅਸੀਂ ਨਾ ਅੱਜ ਸਵੇਰੇ ਮਾਰਨਿੰਗ ਵੇਲੇ ਨਾ ਇਹਨੂੰ ਚਾਲੂ ਕਰ ਦਿੱਤਾ ਏ। ਦੇਖੋ, ਆਪਾਂ ਨੇ ਇਹਦੇ ਵਿੱਚ ਸਮਾਨ ਵੀ ਰੱਖ ਦਿੱਤਾ ਏ। ਇਹ ਆਪਾਂ ਨੇ ਲਿਆਂਦੀ ਸੀ ਧੂਰੀ ਸ਼ਹਿਰ ਤੋਂ ਫਰਿੱਜ। ਦੇਖੋ, ਆਪਾਂ ਨੇ ਵਿੱਚ ਸਮਾਨ ਵੀ ਐ ਚੰਗੀ ਤਰ੍ਹਾਂ ਫਿੱਟ ਕਰ ਦਿੱਤਾ ਹੈ। ਇਹਦਾ ਕਲਰ ਵੀ ਨਾਲੇ ਬਹੁਤ ਵਧੀਆ ਏ। ਤੇ ਇੱਕ ਆਪਣੇ ਕੋਲ ਹੈਗੀ ਹੈ ਚਿੱਟੇ ਰੰਗ ਦੀ ਫਰਿੱਜ, ਉਹ ਆਪਾਂ ਨੇ ਦੂਜੇ ਕਮਰੇ 'ਚ ਲਾਈ ਹੋਈ ਆ। ਦੇਖੋ ਜੀ, ਜਿੰਨਾ ਵੀ ਆਪਾਂ ਨੇ ਘੱਟ ਵੱਧ ਕਰਨਾ, ਇਹਦਾ ਟਾਈਮ ਵਗੈਰਾ ਨਾ ਉਰੇ ਆ ਜਾਂਦਾ ਏ। ਇਹ Samsung ਦੀ ਹੈਗੀ ਹੈ ਫਰਿੱਜ।
ਤੇ ਕਲਰ ਮੈਨੂੰ ਬਹੁਤ ਵਧੀਆ ਏ। ਦੇਖੋ ਜੀ, ਜਦੋਂ ਵੀ ਆਪਾਂ ਘਰ ਵਿੱਚ ਕੋਈ ਵੀ ਚੀਜ਼ ਲੈ ਕੇ ਆਉਂਦੇ ਨਾ, ਆਪਾਂ ਨੂੰ ਇੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ। ਅਸੀਂ ਪਹਿਲੀ ਵਾਰ ਗਏ ਤੇ ਧੂਰੀ, ਤੇ ਧੂਰੀ ਤੋਂ ਆਪਾਂ ਨੇ ਕਾਫੀ ਸਾਰੀ shopping ਕੀਤੀ ਹੈ। ਜੇ ਤੁਹਾਨੂੰ ਸਾਡੀ ਨਾ shopping ਕਿਵੇਂ ਲੱਗੀ ਨਾ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦੱਸਿਆ ਕਰਿਓ। ਤੇ ਆਪਾਂ ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।